ਜਗਰੇ ਸਰਕਾਰ ਜਾ ਜਗਰੇ ਸਰਕਾਰ ਜਾ ਜਗਰੇ ਨੇ ਤਰੂ ਅਜਗਾੜੇ ਜਗਰੇ ਗੁਜਰਾਤ ਜਾ ਜਗਰੇ ਨੇ ਤਰੂ ਅਜਗਾੜੇ ਜਗਰੇ ਸਰਕਾਰ ਜਾ ਹੋ ਨੌਕਰੀ বিনা ਦੜੁਨ ਜਾਤੋ ਧਕੜੇ ਮੇਦਨ ਲਾਗੇ ਧਮਰ ਕੜੇ ਨੇ ਆਖੋ ਗੁਜਰਾਤ ਦਾ ਯਮਿਲ ਸਿੱਖਸ਼ਕ ਮਾਗੇ ਹੋ ਨੌਕਰੀ ਮੇਨਾਂ ਨਾ ਡਣੋ ਨਾ ਜਾਤੋ ਦਾਤੜੀ ਮੇਰਣੇ ਲਾਗੇ ਭਵਨ ਪੜੀਨੇ ਆਖੋ ਗੁਜਰਾਤ ਕਾ ਯੁਜਿ ਸ਼ਿਸ਼ਕ ਕਰਮਾਗੇ ਜੇ ਜਾਗੇ ਰੇ ਸਰਕਾਰ ਜਾਗ ਜਾਗ ਰੇ ਗੁਜਰਾਤ ਜਾਗ ਜਾਗ ਰੇ ਨੇ ਤਰੂ ਵਜਗਾੜੇ ਜਾਗੇ ਸਰਕਾਰ ਜਾਗ ਜਾਗ ਰੇ ਨੇ ਤਰੂ ਵਜਗਾੜੇ ਜਾਗੇ ਸਰਕਾਰ ਜੇ ਜੀ ਸੇ ਨਹੀਂ ਗੁਜਰਤ ਮਾਤੇ ਅਕਿਆ ਚਰਨੋਂ ਡਾਣੋ ਚਰ ਜੋਗੁਨਾ ਜੇ ਬਡੋ ਖਸੇ ਮਨੋਲਨ ਤੋ ਡਾਣੋ ਜੇ ਜੀ ਸੇ ਨਹੀਂ ਗੁਜਰਤ ਯਾ ਕੋ ਅਕਿਆ ਚਰਨੋਂ ਡਾਣੋ ਚਰ ਜੋਗੁਨਾ ਜੇ ਬਡੋ ਖਸੇ ਮਨੋਲਨ ਤੋ ਡਾਣੋ ਜਗਰੇ ਸਰਕਰ ਜਾ ਬਿਜਗਰੇ ਸਰਕਰ ਜਗਰੇ ਨਗਰੇ ਗੁਜਰਾਤ ਜਾਗ ਜਗਰੇ ਮੇਨ ਤਨ ਵਜਗਾ